Waheguru, waheguru, waheguru. Waheguru, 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 waheguru,
waheguru, waheguru, waheguru, waheguru, waheguru, waheguru.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਇਹ ਆਪਣੇ ਵੱਡੇ ਭਾਗਾਂ ਦੀ ਨਿਸ਼ਾਨੀ ਆ ਕਿ ਜਿਹੜਾ ਆਪਾਂ ਸੰਗਤ ਵਿੱਚ ਜੁੜ ਬੈਠ ਕੇ ਪਰਮਾਤਮਾ ਨੂੰ ਯਾਦ ਕਰ ਰਹੇ ਆ, ਕਿਉਂਕਿ ਕਲਯੁਗ ਦਾ ਜਿਹੜਾ ਸਮਾਂ ਆ, ਇਹ ਕਲਾ ਦਾ ਯੁੱਗ ਆ, ਮਾਇਆ ਦੀ ਇੰਨੀ ਦੌੜ ਆ ਕਿ ਮਹਾਰਾਜ ਸਮਝਾਉਂਦੇ, ਇੱਕ ਪੈਰ ਚੱਲੇ ਮਾਇਆ ਮੋਹ ਵਧਾਏ।
ਕਿ ਇਸ ਅਵਸਥਾ ਦੇ ਵਿੱਚ ਜੀਵ ਜੇ ਧਰਮ ਵਾਲੇ ਪਾਸੇ ਨੂੰ ਚੱਲਦਾ ਆ ਇੱਕ ਕਦਮ, ਤੇ ਫਿਰ ਮਾਇਆ ਅੱਗੇ ਆਣ ਕੇ ਖਲੋ ਜਾਂਦੀ ਆ, ਉਹਨੂੰ ਚੱਲਣ ਨਹੀਂ ਦਿੰਦੀ। ਕਿਉਂਕਿ ਜਦੋਂ ਸਤਯੁਗ ਦਾ ਸਮਾਂ ਸੀ ਤੇ ਮਹਾਰਾਜ ਕਹਿੰਦੇ, ਸਤਯੁਗ ਸੱਚ ਕਹੇ ਸਭ ਕੋਈ, ਘਰ ਘਰ ਭਗਤ ਗੁਰਮੁਖ ਹੋਈ। ਕਿਉਂਕਿ ਸਤਯੁਗ ਦੇ ਵਿੱਚ ਜਿਹੜੇ ਧਰਮ ਦੇ ਪੈਰ ਸੀ ਉਹ ਚਾਰ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਕਲਯੁਗ ਆ, ਕਲਯੁਗ ਦੇ ਵਿੱਚ ਧਰਮ ਦਾ ਪੈਰ ਸਿਰਫ ਇੱਕ ਹੀ ਆ। ਕਹਿੰਦੇ ਸਤਯੁਗ ਸੱਚ ਕਹੇ ਸਭ ਕੋਈ, ਘਰ ਘਰ ਭਗਤ ਗੁਰਮੁਖ ਹੋਈ। ਤ੍ਰੇਤੈ ਇੱਕ ਕਲ ਕੀਨੀ ਦੂਰ। ਤ੍ਰੇਤੇ ਦੇ ਵਿੱਚ ਧਰਮ ਦੇ ਪੈਰ ਜਿਹੜੇ ਤਿੰਨ ਰਹਿ ਗਏ, ਇੱਕ ਲੱਥ ਗਿਆ। ਪਖੰਡ ਵਰਤਿਆ ਹਰ ਜਾਣਨ ਦੂਰ, ਥੋੜ੍ਹਾ ਪਖੰਡ ਆਉਣਾ ਸ਼ੁਰੂ ਹੋ ਗਿਆ। ਸਤਯੁਗ ਦੇ ਵਿੱਚ ਸੱਚ ਸੀ, ਘਰ ਘਰ ਦੇ ਵਿੱਚ ਭਗਤੀ ਹੁੰਦੀ ਸੀ, ਗੁਰਮੁਖ ਸੀ। ਤੇ ਤ੍ਰੇਤੇ ਦੇ ਵਿੱਚ ਥੋੜ੍ਹਾ ਪਖੰਡ ਆਉਣਾ ਸ਼ੁਰੂ ਹੋ ਗਿਆ। ਤੇ ਮਹਾਰਾਜ ਕਹਿੰਦੇ ਵੀ ਫਿਰ ਪਰਮਾਤਮਾ ਨੂੰ ਜਿਹੜਾ ਜੀਵ ਸੀ ਉਹ ਦੂਰ ਸਮਝਣ ਲੱਗ ਪਏ। ਤ੍ਰੇਤੇ ਇੱਕ ਕਲ ਕੀਨੀ ਦੂਰ, ਪਖੰਡ ਵਰਤਿਆ ਹਰ ਜਾਣਨ ਦੂਰ। ਦੁਆਪਰ ਦੂਜੇ ਦੁਬਿਧਾ ਹੋਏ, ਦੁਆਪਰ 'ਚ ਦੁਬਿਧਾ ਆ ਗਈ। ਭਰਮ ਭੁਲਾਣੇ ਜਾਣੇ ਦੋਏ, ਭਰਮ ਵਿੱਚ ਪੈ ਗਏ ਜੀਵ, ਦੇਵੀ ਦੇਵਤਿਆਂ ਨਾਲ ਜੁੜ ਗਏ ਤੇ ਪਰਮਾਤਮਾ ਨੂੰ ਦੂਰ ਸਮਝਣ ਲੱਗ ਪਏ। ਤਾਂ ਇਸ ਅਵਸਥਾ ਵਿੱਚ ਫਿਰ ਮਹਾਰਾਜ ਆਪਾਂ ਨੂੰ ਸਮਝਾਉਂਦੇ, ਕਲਯੁਗ ਧਰਮ ਕਲਾ ਇੱਕ ਪੈਰ ਰਹਾਈ। ਕਲਯੁਗ ਦੇ ਵਿੱਚ ਧਰਮ ਦਾ ਪੈਰ ਇੱਕ ਹੀ ਆ, ਤੇ ਜੇ ਕੋਈ ਇਸ ਰਸਤੇ ਤੇ ਚੱਲਦਾ ਆ ਤੇ ਮਾਇਆ ਉਹਨੂੰ ਚੱਲਣ ਨਹੀਂ ਦਿੰਦੀ। ਇੱਕ ਪੈਰ ਚੱਲੇ ਮਾਇਆ ਮੋਹਿ ਵਧਾਏ। ਕਿਉਂਕਿ ਇਹ ਮਾਇਆ ਇੰਨੀ ਪ੍ਰਬਲ ਆ ਵੀ ਮਹਾਰਾਜ ਕਹਿੰਦੇ, ਧੁਰ ਕੀ ਭੇਜੀ ਆਈ ਅਮਰ, ਨੌ ਖੰਡ ਜੀਤੇ ਸਭ ਥਾਨ ਥਨੰਤਰ। ਵੀ ਪਰਮਾਤਮਾ ਨੇ ਮਾਇਆ ਭੇਜੀ ਸਾਡੀ ਮਦਦ ਵਾਸਤੇ, ਸਾਡੀ ਸੇਵਕ ਬਣਾ ਕੇ ਭੇਜੀ ਸੀ, ਪਰ ਇੱਥੇ ਆਣ ਕੇ ਮਾਇਆ ਨੇ ਇੰਨਾ ਆਪਣਾ ਪ੍ਰਤਾਪ ਕਾਇਮ ਕੀਤਾ ਵੀ ਇਹਨੇ ਸਾਰੇ ਪਾਸੇ ਆਪਣਾ ਪ੍ਰਭਾਵ ਪਾਇਆ ਤੇ ਸਾਰਿਆਂ ਨੂੰ ਜਿੱਤ ਲਿਆ। ਨੌ ਖੰਡ ਜੀਤੇ ਸਭ ਥਾਨ ਥਨੰਤਰ, ਤਟ ਤੀਰਥ ਨਾ ਛੋਡੇ ਜੋਗ ਸੰਨਿਆਸ। ਪੜ ਥਾਕੇ ਸਿਮਰਤ ਵੇਦ ਅਭਿਆਸ, ਜਹ ਬੈਸੋ ਤਹ ਨਾਲੇ ਬੈਸੇ। ਹੁਣ ਜਦੋਂ ਆਪਾਂ ਬਹਿੰਦੇ ਹਾਂ, ਮਾਇਆ ਵੀ ਆਪਣੇ ਨਾਲ ਬਹਿ ਜਾਂਦੀ ਆ। ਮਾਇਆ ਤੋਂ ਭਾਵ ਕੀ ਆ? ਵਿਚਾਰ, ਫੁਰਨੇ ਸਾਡੇ ਜਿਹੜੇ ਮਨ ਦੇ। ਜੇ ਖਲੋਨੇ ਆ ਤੇ ਮਾਇਆ ਵੀ ਨਾਲ ਤੁਰ ਪੈਂਦੀ ਆ, ਵਿਚਾਰ ਸਾਨੂੰ ਤੁਰਦਿਆਂ ਫਿਰਦਿਆਂ ਵੀ ਆਉਂਦੇ ਆ।
ਤੇ ਵਿਚਾਰਾਂ ਨੂੰ ਗੁਰਬਾਣੀ ਵਿੱਚ ਮਾਇਆ ਕਿਹਾ। ਇੱਕ ਮਾਇਆ ਤੇ ਆ ਜਿਹੜੀ ਆਪਾਂ ਪੈਸਾ ਵਾ ਜਿਹਨੂੰ ਆਪਾਂ ਵਰਤਦੇ ਆ, ਜਿਹੜੀ ਸਾਡੇ ਗੁਜ਼ਾਰੇ ਵਾਸਤੇ ਆ। ਤੇ ਦੂਸਰੀ ਮਾਇਆ ਜਿਹਨੂੰ ਮਹਾਰਾਜ ਕਹਿੰਦੇ ਰਜ ਗੁਣ, ਤਮ ਗੁਣ, ਸਤ ਗੁਣ ਕਹੀਏ, ਇਹ ਤੇਰੀ ਸਭ ਮਾਇਆ। ਇਹ ਜਿਹੜੀ ਵਿਚਾਰਾਂ ਰੂਪੀ ਮਾਇਆ ਵਾ, ਤਿੰਨ ਤਰ੍ਹਾਂ ਦੇ ਸਾਡੇ ਮਨ ਵਿੱਚ ਵਿਚਾਰ ਚੱਲਦੇ ਆ: ਰਜੋਗੁਣੀ ਵਿਚਾਰ, ਤਮੋਗੁਣੀ ਵਿਚਾਰ ਤੇ ਸਤੋਗੁਣੀ ਵਿਚਾਰ। ਤੇ ਇਸ ਅਵਸਥਾ ਦੇ ਵਿੱਚ ਫਿਰ ਮਹਾਰਾਜ ਆਪਾਂ ਨੂੰ ਸਮਝਾਉਂਦੇ ਆ ਵੀ ਇਹ ਜਿਹੜੇ ਵਿਚਾਰ ਆ ਸਾਡੇ ਤਿੰਨ ਤਰ੍ਹਾਂ ਦੇ, ਇਹ ਸਾਡੇ ਨਾਲ ਹੀ ਰਹਿੰਦੇ ਆ। ਜਹ ਬੈਸੋ ਤਹ ਨਾਲੇ ਬੈਸੇ, ਸਬਲ ਭਵਨ ਮੈਂ ਸਬਲ ਪ੍ਰਵੇਸੈ। ਵੀ ਜਿੱਧਰ ਵੀ ਜਾਂਦੇ ਆ, ਇਹ ਮਾਇਆ ਸਾਡੇ ਨਾਲ ਤੁਰੀ ਫਿਰਦੀ ਆ, ਕਿਉਂਕਿ ਇਹਨੂੰ ਪਤਾ ਆ ਵੀ ਇਹ ਨਾ ਹੋਵੇ ਕਿਤੇ ਬੈਠ ਜਾਣ, ਬੈਠ ਕੇ ਪਰਮਾਤਮਾ ਦੀ ਗੱਲ ਸ਼ੁਰੂ ਕਰ ਲੈਣ। ਤੇ ਇਹਨੇ ਉਸ ਅਵਸਥਾ ਦੇ ਵਿੱਚ ਆਪਣਾ ਸਾਰੇ ਪਾਸੇ ਜਿਹੜਾ ਪ੍ਰਭਾਵ ਆ ਉਹ ਕਾਇਮ ਕੀਤਾ ਵਾ। ਪਹਿਲਿਆਂ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਵੇਖਦੇ ਸਾਂ, ਕੋਈ ਨਾਚ ਗਾਣਾ ਹੁੰਦਾ ਸੀ ਤੇ ਕੋਈ ਪਿੰਡਾਂ ਦੇ 2, 4, 5, 7 ਪਿੰਡ ਕਿਤੇ ਇਕੱਠੇ ਹੋ ਕੇ ਕਿਤੇ ਕਰਦੇ ਸੀ ਤੇ ਲੋਕ ਉੱਥੇ ਵੇਖਣ ਜਾਂਦੇ ਸੀ। ਤੇ ਮਾਇਆ ਨੇ ਐਸਾ ਉਸ ਅਵਸਥਾ ਦੇ ਵਿੱਚ ਖੇਲ ਬਣਾਤਾ, ਕਲਯੁਗ ਦਾ ਸਮਾਂ, ਤੇ ਮਹਾਰਾਜ ਨੇ 500 ਸਾਲ ਪਹਿਲਾਂ ਅੱਜ ਭਵਿੱਖਬਾਣੀ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾਚ ਗਾਣੇ ਘਰਾਂ 'ਚ ਹੋਇਆ ਕਰਨਗੇ। ਤਾਲ ਮਦੀਰੇ ਘਟ ਕੇ ਘਾਟ, ਦੋਲਕ ਦੁਨੀਆ ਵਾਜੇ ਵਾਜ, ਨਾਰਦ ਨਾਚੇ ਕਲ ਕਾ ਭਾਉ, ਜਤੀ ਸਤੀ ਕਹਿ ਰਾਖੇ ਪਾਉ। ਵੀ 500 ਸਾਲ ਮਹਾਰਾਜ ਨੇ ਉਹ ਪਹਿਲਾਂ ਸਾਨੂੰ ਹਾਲਾਤ ਦੱਸਤੇ ਜਿਹੜੇ ਹੋਣੇ ਸੀ, ਜਿਹੜੇ ਅੱਜ ਹੋ ਰਹੇ ਆ। ਵੀ ਉਦੋਂ ਤੱਕ ਕਿਤੇ ਕਤਾਈ ਇਹੋ ਜਿਹਾ ਕੰਮ ਹੁੰਦਾ ਸੀ, ਲੋਕ ਜਾਂਦੇ ਸੀ, ਮਹਾਰਾਜ ਕਹਿੰਦੇ ਘਰਾਂ 'ਚ ਹੋਇਆ ਕਰਨਗੇ। ਤੇ ਆਪਾਂ ਵੇਖ ਲਏ ਫਿਰ ਹੌਲੀ ਹੌਲੀ ਵਿਗਿਆਨ ਨੇ ਤਰੱਕੀ ਕੀਤੀ ਆ ਤੇ ਹੌਲੀ ਹੌਲੀ ਜਿਹੜਾ ਉਹ ਫੋਨ ਆਏ ਆ ਤੇ ਆ ਜਿਹਨੂੰ ਆਪਾਂ ਟੈਲੀਵਿਜ਼ਨ ਕਹਿੰਦੇ ਆ, ਉਹਨਾਂ ਦੇ ਉੱਤੇ ਹੋਣ ਲੱਗ ਪਿਆ ਤੇ ਘਰਾਂ 'ਚ ਆ ਗਏ ਨਾ। ਫਿਰ ਹੌਲੀ ਹੌਲੀ ਘਰਾਂ ਤੋਂ ਵੀ ਸਾਡੇ ਹੱਥਾਂ ਦੇ ਵਿੱਚ ਆ ਗਏ ਹੁਣ। ਤੇ ਇਹ ਮਹਾਰਾਜ ਕਹਿੰਦੇ ਤਾਲ ਮਦੀਰੇ ਘਟ ਕੇ ਘਾਟ, ਦੋਲਕ ਦੁਨੀਆ ਵਾਜੇ ਵਾਜ, ਨਾਰਦ ਨਾਚੇ ਨਾ ਕਲ ਕਾ ਭਾਉ। ਹੁਣ ਇੰਨੀ ਮਾਇਆ ਦਾ ਪ੍ਰਭਾਵ ਤੇਜ਼ ਹੋ ਗਿਆ। ਜਤੀ ਸਤੀ ਕਹਿ ਰਾਖੇ ਪਾਉ, ਵੀ ਜਿਹੜਾ ਕੋਈ ਜਤੀ ਸਤੀ ਆ, ਨਾਮ ਜਪਣ ਵਾਲਾ ਆ, ਉਹ ਕਹਿੰਦੇ ਆ ਵੀ ਮਹਾਰਾਜ ਕਹਿੰਦੇ ਉਹਦੇ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਆ। ਵੀ ਜੇ ਕੋਈ ਜਤੀ ਸਤੀ ਆ ਤੇ ਉਹਨੂੰ ਕਹਿੰਦੇ ਆ ਵੀ ਤੂੰ ਨਾਮ ਜਪਣਾ ਤੇ ਉਹ ਬਾਹਰ ਜਾ ਕੇ ਜਪ, ਵੀ ਅਸੀਂ ਤਾਂ ਟੀਵੀ ਵੇਖਣਾ ਆ, ਵੀ ਸਾਡਾ ਤਾਂ ਸੀਰੀਅਲ ਲੰਘ ਚੱਲਿਆ, ਇਹ ਤੋਂ ਬਗੈਰ ਅਸੀਂ ਰਹਿ ਨਹੀਂ ਸਕਦੇ। ਭਾਵ ਕਿ ਮਾਇਆ ਦਾ ਇੰਨਾ ਪ੍ਰਭਾਵ ਆ।
ਤੇ ਇਸ ਕਰਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ ਮਾਇਆ ਦੇ ਬਾਰੇ ਦੱਸਿਆ ਵੀ ਜਿਹੜੀ ਇਹ ਮਾਇਆ ਵਾ, ਇਹਦੇ ਨਾਲ ਸਾਡਾ ਪਿਆਰ ਪੈ ਜਾਂਦਾ ਵਾ। ਤੇ ਜਦੋਂ ਇਹਦੇ ਨਾਲ ਸਾਡਾ ਪਿਆਰ ਪੈ ਜਾਂਦਾ ਵਾ, ਅਸੀਂ ਇਹਦੀ ਸੇਵਾ ਕਰਦੇ ਆ, ਪਰ ਇਹ ਸਾਡੀ ਸੇਵਾ ਨਹੀਂ ਕਰਦੀ। ਆਪਾਂ ਬਾਣੀ ਪੜ੍ਹਦੇ ਆ ਸਾਰੇ, ਮਹਾਰਾਜ ਕਹਿੰਦੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਈ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਆਪਾਂ ਇਹਦੀ ਸੇਵਾ ਕਰਦੇ, ਪਰ ਇਹ ਸਾਨੂੰ ਪਿਆਰ ਨਹੀਂ ਕਰਦੀ, ਆਪਾਂ ਇਹਨੂੰ ਪਿਆਰ ਕਰਦੇ ਆ ਮਾਇਆ ਨੂੰ। ਜਿਸ ਤਰ੍ਹਾਂ ਹਨਾ, ਜਿਸ ਤਰ੍ਹਾਂ ਪਤੰਗਾ ਆ ਨਾ, ਪਤੰਗਾ ਲਾਈਟ ਨਾਲ ਪਿਆਰ ਕਰਦਾ, ਪਰ ਲਾਈਟ ਪਤੰਗੇ ਨੂੰ ਨਹੀਂ ਪਿਆਰ ਕਰਦੀ, ਉਹ ਸਾੜ ਦਿੰਦੀ ਆ। ਇਸੇ ਤਰ੍ਹਾਂ ਇਹ ਜਿਹੜੀ ਮਾਇਆ ਆ, ਇਹ ਸਾਨੂੰ ਨਹੀਂ ਪਿਆਰ ਕਰਦੀ, ਅਸੀਂ ਇਹਨੂੰ ਪਿਆਰ ਕਰਦੇ ਆ। ਤੇ ਇਸ ਅਵਸਥਾ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ ਗਿਆਨ ਬਖਸ਼ਿਸ਼ ਕੀਤਾ ਵਾ ਕਿ ਜੇ ਆਪਾਂ ਹੋਸ਼ੀ ਸ਼ਰਨ ਪਿਆ ਰਹਿਣ ਨਾ ਜਾਈ, ਕਹੋ ਮੀਤਾ ਹਉ ਕੈ ਪਹਿ ਜਾਈ, ਸੁਨ ਉਪਦੇਸ਼ ਸਤਿਗੁਰ ਪੇ ਆਇਆ, ਮੋਹਿ ਹਰ ਹਰ ਨਾਮ ਮੰਤਰ ਦ੍ਰਿੜਾਇਆ। ਹੁਣ ਜੇ ਆਪਾਂ ਕਿਸੇ ਹੋਸ਼ੇ ਕੋਲ ਚੱਲ ਜਾਂਗੇ, ਜਿਹੜਾ ਮਾਇਆ ਦੇ ਵੱਸ ਵਿੱਚ ਹੋਵੇਗਾ, ਤੇ ਆਪਾਂ ਮਾਇਆ ਤੋਂ ਬਚ ਨਹੀਂ ਸਕਦੇ। ਹੋਸ਼ੀ ਸ਼ਰਨ ਪਿਆ ਹਉ ਰਹਿਣ ਨਾ ਜਾਈ, ਕਹੋ ਮੀਤਾ ਹਉ ਕੈ ਪਹਿ ਜਾਈ। ਵੀ ਹੁਣ ਮਹਾਰਾਜ ਕਹਿੰਦੇ ਵੀ ਕਿੱਥੇ ਜਾਈਏ ਵੀ ਆਪਾਂ ਇਹ ਜਿਹੜਾ ਆਪਣਾ ਮਾਇਆ ਕੋਲੋਂ ਬਚਾਅ ਹੋ ਜੇ। ਵੀ ਹੁਣ ਵੇਖੋ, ਜੇ ਆਪਾਂ ਤੀਰਥਾਂ ਤੇ ਵੀ ਜਾਂਦੇ ਆ, ਉੱਥੇ ਵੀ ਮਾਇਆ ਦਾ ਪ੍ਰਭਾਵ ਆ। ਕਿਉਂਕਿ ਮਹਾਰਾਜ ਕਹਿੰਦੇ ਆ ਵੀ ਤਟ ਤੀਰਥ ਨਾ ਛੋਡੇ ਜੋਗ ਸੰਨਿਆਸ। ਇਹ ਮਾਇਆ ਨੇ ਤੀਰਥਾਂ ਨੂੰ ਵੀ ਨਹੀਂ ਛੱਡਿਆ, ਜੋਗੀਆਂ ਨੂੰ ਨਹੀਂ ਛੱਡਿਆ, ਸੰਨਿਆਸੀਆਂ ਨੂੰ ਨਹੀਂ ਛੱਡਿਆ। ਤੇ ਜੇ ਕਿਸੇ ਸੰਨਿਆਸੀ ਕੋਲ ਚੱਲ ਜਾਂਗੇ, ਜੋਗੀ ਕੋਲ ਚੱਲ ਜਾਂਗੇ, ਤੇ ਮਹਾਰਾਜ ਕਹਿੰਦੇ ਉਸ ਅਵਸਥਾ ਦੇ ਵਿੱਚ ਉਹਨਾਂ ਦੇ ਅੰਦਰ ਵੀ ਵਿਚਾਰ ਚੱਲਦੇ ਆ, ਕਿਉਂਕਿ ਜੁਗਤ ਨਾ ਜਾਣੇ ਜਤ, ਹਨਾ, ਤੇ ਉਹਨਾਂ ਨੂੰ ਜੁਗਤ ਨਹੀਂ ਪਤਾ ਵੀ ਪਰਮਾਤਮਾ ਨਾਲ ਕਿੱਦਾਂ ਜੁੜਨਾ ਵਾ। ਤੇ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਇਹ ਜੁਗਤ ਦੱਸਤੀ ਆ। ਤੇ ਮਹਾਰਾਜ ਕਹਿੰਦੇ ਜੋ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ। ਹੁਣ ਆਪਾਂ ਮਾਇਆ ਦੇ ਵਿੱਚ ਰਹਿੰਦਿਆਂ ਵੀ ਪਰਮਾਤਮਾ ਨੂੰ ਪਾ ਸਕਦੇ ਆ। ਤੇ ਇਸ ਕਰਕੇ ਫਿਰ ਮਹਾਰਾਜ ਨੇ ਆਪਾਂ ਨੂੰ ਇਹ ਸੋਝੀ ਦਿੱਤੀ ਆ ਕਿ ਜਿਹੜੇ ਉਸ ਅਵਸਥਾ ਵਿੱਚ ਬਾਹਰ ਮੁਖੀ, ਜਿਨ੍ਹਾਂ ਨੇ ਪਰਿਵਾਰ ਛੱਡਿਆ, ਘਰ ਬਾਰ ਛੱਡ ਗਏ, ਤੇ ਲੋਕੀ ਉਹਨਾਂ ਕੋਲ ਜਾਣ ਲੱਗ ਪਏ। ਤੇ ਮਹਾਰਾਜ ਕਹਿੰਦੇ ਜਤੀ ਸਦਾਵੇ ਜੁਗਤ ਨਾ ਜਾਣੇ ਸਭ ਕੋ, ਹਨਾ, ਉੱਥੇ ਛੱਡ ਬਹੇ ਘਰ ਬਾਰ।
ਛੱਡ ਬਹੇ ਘਰ ਬਾਰ।
ਤੇ ਉਹ ਘਰ ਬਾਰ ਛੱਡਿਆ, ਪਰ ਮਾਇਆ ਤੇ ਉਹਨਾਂ ਦਾ ਵੀ ਪ੍ਰਭਾਵ ਆ।
ਤਟ ਤੀਰਥ ਨਾ ਛੋਡੇ ਜੋਗ ਸੰਨਿਆਸ, ਪੜ ਥਾਕੇ ਸਿਮਰਤ ਅਭਿਆਸ। ਜਿੱਥੇ ਵੀ ਜਾ ਕੇ ਕਿਤੇ ਬਹਿੰਦੇ ਮੰਨ ਲਓ ਹਨਾ ਜੰਗਲ ਬੇਲੇ 'ਚੋਂ, ਤੇ ਵਿਚਾਰ ਤੇ ਨਾਲ ਹੀ ਤੁਰ ਜਾਂਦੇ। ਛੱਡਣੇ ਤੇ ਵਿਚਾਰ ਸੀ, ਤੇ ਵਿਚਾਰ ਛੱਡੇ ਨਹੀਂ। ਮਹਾਰਾਜ ਕਹਿੰਦੇ ਦੇਸ ਛੋੜ ਪਰਦੇਸੇ ਧਾਇਆ ਪੰਚ ਚੰਡਾਲ। ਇਹ ਪੰਜ ਜਿਹੜੇ ਚੰਡਾਲ ਅੰਦਰ ਬੈਠੇ ਨਾਲ ਤੁਰੇ ਫਿਰਦੇ, ਤੇ ਸਾਡੇ ਅੰਦਰ ਆ ਨਾ, ਇਹ ਬਾਹਰ ਨਹੀਂ। ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਤੇ ਮਹਾਰਾਜ ਕਹਿੰਦੇ ਇਹ ਤਾਂ ਆਪਾਂ ਨਾਲ ਹੀ ਲਈ ਫਿਰਦੇ ਆ, ਛੱਡਣਾ ਇਹ ਤਾਂ ਵਿਚਾਰ ਸੀ। ਤਾਂ ਇਸ ਕਰਕੇ ਵਿਚਾਰ ਨਹੀਂ ਜੀਵ ਛੱਡਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਇਆ ਵੀ ਫਿਰ ਉਹਨਾਂ ਨੇ ਇਸ ਅਵਸਥਾ ਦੇ ਵਿੱਚ ਘਰ ਬਾਰ ਛੱਡਿਆ, ਪਰ ਇਹ ਵਿਚਾਰ ਤਾਂ ਛੱਡੇ ਨਹੀਂ। ਤਾਂ ਛੱਡਣੇ ਵਿਚਾਰ ਸੀ, ਤੇ ਵਿਚਾਰ ਛੱਡਣ ਵਾਸਤੇ ਮਹਾਰਾਜ ਨੇ ਆਪਾਂ ਨੂੰ ਮਹਾਰਾਜ ਕਹਿੰਦੇ ਹੋਸ਼ੀ ਸ਼ਰਨ ਪਿਆ ਰਹਿਣ ਨਾ ਜਾਈ। ਵੀ ਹੋਸ਼ੀ ਜੇ ਕਿਸੇ ਇਸ ਉਹ ਚੱਲ ਜਾਂਗੇ ਜਿਹਨੂੰ ਜੁਗਤ ਨਹੀਂ ਪਤਾ, ਤੇ ਮਹਾਰਾਜ ਕਹਿੰਦੇ ਫਿਰ ਆਪਾਂ ਜਤੀ ਸਦਾਵੇ ਜੁਗਤ ਨਾ ਜਾਣੇ ਛੱਡ ਬਹੇ ਘਰ ਬਾਰ। ਉਹਨਾਂ ਨੇ ਘਰ ਬਾਰ ਛੱਡੇ, ਘਰ ਬਾਰ ਛੱਡ ਕੇ ਡੇਰੇ ਬਣਾ ਲਏ, ਤੇ ਡੇਰਿਆਂ ਤੇ ਜੋ ਕਰਦੇ ਉਹ ਆਪਾਂ ਨੂੰ ਪਤਾ ਆ ਵੀ ਮਾਇਆ ਤੇ ਛੱਡੀ ਨਹੀਂ, ਜੁਗਤ ਨਹੀਂ ਸੀ ਪਤਾ, ਡੇਰੇ ਬਣਾ ਲਏ ਆ, ਸੱਚ ਦਾ ਭੇਦ ਨਹੀਂ। ਤੇ ਕਹਿੰਦੇ ਆ ਵੀ ਸਾਡੇ ਕੋਲ ਆਓ, ਤੇ ਮਹਾਰਾਜ ਕਹਿੰਦੇ ਸਭ ਕੋ ਪੂਰਾ ਆਪੇ ਹੋਵੇ। ਉਹ ਕਹਿੰਦੇ ਅਸੀਂ ਪੂਰੇ ਆ, ਘੱਟ ਨਾ ਕੋਈ ਆਖੇ। ਕਹਿੰਦੇ ਪਤ ਪਰਵਾਣਾ ਪਿੱਛੇ ਪਾਈਏ ਤਾਂ ਨਾਨਕ ਤੋਲਿਆ ਜਾਪੇ। ਕਹਿੰਦੇ ਪਤਾ ਤਾਂ ਉਦੋਂ ਲੱਗਣਾ ਜਦੋਂ ਪਰਮਾਤਮਾ ਦੇ ਤੱਕੜੀ ਵਿੱਚ ਤੋਲਿਆ ਜਾਂਦਾ ਵੀ ਕਿਹੜਾ ਪੂਰਾ ਆ ਤੇ ਕਿਹੜਾ ਅਧੂਰਾ। ਹੁਣ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਆ ਤੇ ਜੀਵ ਸੰਗਤ ਵਿੱਚ ਆਉਂਦਾ। ਕਹਿੰਦੇ ਸੁਣ ਉਪਦੇਸ਼ ਸਤਿਗੁਰ ਪੈ ਆਇਆ, ਤੇ ਮਹਾਰਾਜ ਸਾਨੂੰ ਮੰਤਰ ਦਿੰਦੇ ਆ, ਮੋਹਿ ਹਰ ਹਰ ਨਾਮ ਮੰਤਰ ਦ੍ਰਿੜਾਇਆ। ਮਹਾਰਾਜ ਕਹਿੰਦੇ ਇਸ ਮੰਤਰ ਨੂੰ ਦ੍ਰਿੜ ਕਰੋ ਤੁਸੀਂ। ਜਦੋਂ ਆਪਾਂ ਉਸ ਅਵਸਥਾ ਦੇ ਵਿੱਚ ਮੰਤਰ ਨੂੰ ਦ੍ਰਿੜ ਕਰਾਂਗੇ, ਸਿਮਰਨ ਕਰਾਂਗੇ, ਤੇ ਸਾਡਾ ਮਨ ਜਿਹੜਾ ਵਾ ਵਿਚਾਰਾਂ ਤੋਂ ਰਹਿਤ ਹੋ ਜਾਏਗਾ, ਮਾਇਆ ਤੋਂ ਰਹਿਤ ਹੋ ਜਾਏਗਾ। ਤੇ ਜੇ ਅਸੀਂ ਮਾਇਆ ਤੋਂ ਰਹਿਤ ਹੋ ਗਏ, ਹੁਣ ਇਹ ਮਾਇਆ ਦਾ ਹੀ ਖੇਲ ਚੱਲਦਾ ਪਿਆ ਸਾਰੇ ਪਾਸੇ। ਜਿੱਦਾਂ ਹੁਣ ਮੰਨ ਲਓ ਆਪਣੇ ਵਿਚਾਰ ਆਉਂਦੇ ਆ, ਜਿਹਦੇ ਨਾਲ ਸਾਡੇ ਵਿਚਾਰ ਮਿਲ ਗਏ ਉਹਨੂੰ ਅਸੀਂ ਕਹਿੰਦੇ ਆ ਵੀ ਇਹ ਸਾਡਾ ਮਿੱਤਰ ਆ, ਜਿਹਦੇ ਨਾਲ ਨਹੀਂ ਉਹ ਦੁਸ਼ਮਣ ਹੈ। ਖੇਲ ਤੇ ਵਿਚਾਰਾਂ ਦਾ ਹੀ ਹੈ ਨਾ। ਹੁਣ ਭਾਵੇਂ ਉਸ ਅਵਸਥਾ ਦੇ ਵਿੱਚ ਕਈ ਵਾਰ ਇਹ ਭਰਾ ਭਰਾ ਦੇ ਵਿੱਚ ਜਿਹੜਾ ਵਾ ਇਹ ਮਾਇਆ ਝਗੜਾ ਕਰਾ ਦਿੰਦੀ ਆ। ਇਹ ਖੇਲ ਆ, ਇਹ ਮਾਇਆ ਦੀ ਜਿੱਦਾਂ ਹੁਣ ਚਾਲ ਆ, ਜਿੱਦਾਂ ਕਹਿੰਦੇ ਨਾ ਵੀ ਹੁਣ ਸਰਕਾਰ ਦੀ ਚਾਲ ਆ ਵੀ ਉਹ ਪਾੜੋ ਤੇ ਰਾਜ ਕਰੋ। ਇਹਨਾਂ ਨੇ ਸਾਨੂੰ ਆਹ ਮਾਲਕ ਨੇ ਕਿਰਪਾ ਕੀਤੀ ਤੇ ਆਪਾਂ ਨੂੰ ਇਕੱਠੇ ਬਿਠਾਤਾ। ਇਹ ਆਪਾਂ ਨੂੰ ਇਕੱਠੇ ਹੋ ਕੇ ਬਹਿਣ ਨਹੀਂ ਦਿੰਦੀ।
ਵੀ ਵਿਚਾਰ ਕਿਸ ਨੂੰ ਕਿਸ ਹੱਟ ਤੇ ਬਿਠਾ ਦਿੱਤਾ ਜਾਂਦਾ ਵਾ, ਕਿਸ ਦੇ ਮਨ ਨੂੰ ਤਮੋਗੁਣੀ ਹੱਟ ਤੇ ਬਿਠਾ ਦਿੱਤਾ ਜਾਂਦਾ ਆ। ਤਮੋਗੁਣ ਹੱਟ ਤੇ ਆਉਂਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿਚਾਰ। ਕਿਸ ਦੇ ਮਨ ਨੂੰ ਸਤੋਗੁਣ ਹੱਟ ਤੇ ਬਿਠਾ ਦਿੱਤਾ ਜਾਂਦਾ, ਕਿਸ ਨੂੰ ਰਜੋਗੁਣ ਦੇ ਹੱਟ ਤੇ ਬਿਠਾ ਜਾਂਦਾ। ਤੇ ਜਿਹੜਾ ਰਜੋਗੁਣ ਹੱਟ ਤੇ ਬਹਿ ਗਿਆ, ਉਹ ਆਪਣੇ ਕਾਰੋਬਾਰ ਬਾਰੇ ਸੋਚੀ ਜਾਵੇਗਾ ਵੀ ਆਪਾਂ ਆਪਣਾ ਕਾਰੋਬਾਰ ਵਧਾਈਏ। ਜਿਹੜਾ ਤਮੋਗੁਣੀ ਹੋਵੇਗਾ ਵੀ ਉਹਨੇ ਜਿਹੜਾ ਵਾ ਮਾੜੀ ਸੰਗਤ ਦੇ ਵਿੱਚ ਪੈ ਜਾਣਾ। ਇੱਕ ਗੁਰਦੁਆਰੇ ਜਾਣ ਵਾਲਾ ਸਤੋਗੁਣੀ ਹੋਣਾ, ਉਹਨੇ ਕਹਿਣਾ ਵੀ ਆਓ ਗੁਰਦੁਆਰੇ ਚੱਲੀਏ। ਭਾਵ ਕਿ ਤਿੰਨਾਂ ਦੇ ਵਿਚਾਰ ਵੱਖੋ ਵੱਖਰੇ ਹੋ ਗਏ। ਤੇ ਜਦੋਂ ਇਹ ਵਿਚਾਰ ਵੱਖੋ ਵੱਖਰੇ ਹੋ ਜਾਂਦੇ ਆ ਤੇ ਉੱਥੇ ਫਿਰ ਮਹਾਰਾਜ ਕਹਿੰਦੇ ਆ ਵੀ ਝਗੜਾ ਸ਼ੁਰੂ ਹੋ ਜਾਂਦਾ। ਤੇ ਮਹਾਰਾਜ ਕਹਿੰਦੇ, ਕਹੋ ਕਬੀਰ ਪੰਚ ਕਾ ਝਗੜਾ। ਝਗੜਾ ਕਰਾਉਣ ਵਾਲੇ ਇਹ ਪੰਜ ਆ, ਇਹ ਵਿਚਾਰ ਬਦਲਣ ਵਾਲੇ ਸਾਡੇ। ਹੁਣ ਆਪਾਂ ਸਿਮਰਨ ਕਰਾਂਗੇ, ਸਾਡੇ ਵਿਚਾਰ ਬੰਦ ਹੋ ਜਾਣਗੇ, ਸਾਡੀ ਇੱਕ ਮੱਤ ਹੋ ਜਾਣੀ ਆ। ਜਿਹਨੂੰ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਵੀ ਮਹਾਰਾਜ ਨੇ ਕਿਰਪਾ ਕੀਤੀ, ਆਪਾਂ ਨੂੰ ਸੰਗਤ ਬਖਸ਼ੀ। ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਇਨ ਬਿਧ ਪਾਸਾ ਢਾਲੋ ਬੀਰ, ਗੁਰਮੁਖ ਨਾਮ ਜਪੋ ਦਿਨ ਰਾਤੀ, ਅੰਤ ਕਾਲ ਨਹਿ ਲਾਗੇ ਪੀਰ। ਹੁਣ ਆਪਾਂ ਸਿਮਰਨ ਕਰਾਂਗੇ, ਸਾਡੇ ਵਿਚਾਰ ਖਤਮ ਹੋ ਜਾਣਗੇ, ਸਾਡੀ ਇੱਕ ਮੱਤ ਹੋ ਜਾਏਗੀ। ਹੁਣ ਇਹ ਮਾਇਆ ਨਹੀਂ ਚਾਹੁੰਦੀ ਵੀ ਅਸੀਂ ਇੱਕ ਮੱਤ ਹੋਈਏ। ਮਾਇਆ ਨੇ ਸਾਡੇ ਵਿਚਾਰ ਬਦਲ ਦੇਣੇ। ਜਿਹਦੇ ਨਾਲ ਵਿਚਾਰ ਮਿਲ ਗਏ ਉਹ ਸਾਡਾ ਮਿੱਤਰ, ਜਿਹਨਾਂ ਨਹੀਂ ਮਿਲ ਗਏ ਉਹ ਦੁਸ਼ਮਣ ਆ। ਤੇ ਬਾਣੀ ਵਿੱਚ ਮਹਾਰਾਜ ਕਹਿੰਦੇ, ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ।
ਨਹੀਂ।
ਫਿਰ ਮਾਇਆ ਦੀ ਗੱਲ ਆਵੇਗੀ। ਕਹਿੰਦੇ, ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇਸ ਜਾਏ।
ਦੇਸ
ਹੁਣ ਜੇ ਸਾਡਾ ਮਨ ਇਹਨਾਂ ਵਿਚਾਰਾਂ ਦੇ ਵਿੱਚ ਵੀ ਆਹ ਮੇਰਾ ਦੁਸ਼ਮਣ ਆ, ਆਹ ਮੇਰਾ ਮਿੱਤਰ ਆ, ਤੇ ਮਹਾਰਾਜ ਕਹਿੰਦੇ ਆਪਣਾ ਮਨ ਨੇ ਥਿਰ ਨਹੀਂ ਹੋਣਾ, ਆਪਾਂ ਦੁਸ਼ਮਣ ਬਾਰੇ ਮਾੜਾ ਸੋਚਾਂਗੇ। ਤੇ ਮਹਾਰਾਜ ਕਹਿੰਦੇ ਜੇ ਹੁਣ ਸੰਗਤ ਮਿਲ ਗਈ, ਇਸ ਤਰ੍ਹਾਂ ਚੱਲਦਿਆਂ ਚੱਲਦਿਆਂ ਨੂੰ ਆਪਾਂ ਨੂੰ ਸੰਗਤ ਮਿਲ ਗਈ। ਸੁਣੋ ਉਪਦੇਸ਼, ਤੁਸੀਂ ਕਿਸੇ ਗੁਰਮੁਖ ਕੋ ਉਪਦੇਸ਼ ਸੁਣਿਆ ਤੇ ਸੰਗਤ ਵਿੱਚ ਆ ਗਏ। ਸੁਣੋ ਉਪਦੇਸ਼ ਸਤਿਗੁਰ ਪੇ ਆਇਆ। ਤੇ ਤੁਸੀਂ ਕਿਸੇ ਗੁਰਮੁਖ ਕੋ ਸੁਣਿਆ ਵੀ ਸੱਚੀ ਸੰਗਤ ਵੀ ਹੁੰਦੀ ਆ, ਜਿੱਥੇ ਜਾ ਕੇ ਸਾਨੂੰ ਮਨ ਦਾ ਭੇਦ ਆਉਂਦਾ ਵਾ, ਜਿੱਥੇ ਜਾ ਕੇ ਸਾਡੇ ਅੰਦਰੋਂ ਤਾਤ ਪਰਾਈ ਖਤਮ ਹੋ ਜਾਂਦੀ ਆ। ਤੇ ਤੁਸੀਂ ਕਿਸੇ ਗੁਰਮੁਖ ਕੋ ਸੁਣਿਆ, ਸੰਗਤ ਵਿੱਚ ਆ ਗਏ। ਤੇ ਜਦੋਂ ਤੁਸੀਂ ਸੰਗਤ ਵਿੱਚ ਆ ਗਏ ਤੇ ਅਕੱਥ ਦੀ ਵਿਚਾਰ ਸੁਣੀ, ਸੱਚ ਦੀ ਵਿਚਾਰ ਸੁਣੀ ਆ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ।
ਮੋਹਿ ਪਾਈ।
ਪਤਾ ਲੱਗ ਗਿਆ ਵੀ ਸਾਰੇ ਪਰਮਾਤਮਾ ਦਾ ਹੀ ਰੂਪ ਆ। ਇਹ ਵੇਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਅਵਲ ਅੱਲਹ ਨੂਰ ਉਪਾਇਆ। ਵੀ ਸਾਰੇ ਪਰਮਾਤਮਾ ਦਾ ਹੀ ਰੂਪ ਆ। ਭਾਵ ਕਿ ਜੇ ਅਸੀਂ ਕਿਸੇ ਨਾਲ ਦੁਬਿਧਾ ਰੱਖਾਂਗੇ ਮਨ ਵਿੱਚ, ਤੇ ਪਰਮਾਤਮਾ ਨੂੰ ਜਿੰਨਾ ਮਰਜ਼ੀ ਆਪਾਂ ਯਾਦ ਕਰੀ ਜਾਈਏ, ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇਸ ਜਾਏ। ਹੁਣ ਜਿੰਨਾ ਮਰਜ਼ੀ ਆਪਾਂ ਸਿਮਰਨ ਕਰਦੇ ਰਹੀਏ, ਜੇ ਆਪਾਂ ਦੁਬਿਧਾ ਨਹੀਂ ਛੱਡਾਂਗੇ ਤੇ ਆਪਾਂ ਇਸ ਰਸਤੇ ਤੇ ਨਹੀਂ ਚੱਲ ਸਕਦੇ। ਤੇ ਇਸ ਕਰਕੇ ਹੁਣ ਮਹਾਰਾਜ ਨੇ ਕਿਰਪਾ ਕੀਤੀ, ਆਪਾਂ ਨੂੰ ਇਹ ਗਿਆਨ ਬਖਸ਼ਿਆ ਵਾ ਵੀ ਜਦੋਂ ਆਪਾਂ ਗਿਆਨ ਨੂੰ ਵਿਚਾਰਾਂਗੇ, ਸੋਝੀ ਆ ਜਾਂਦੀ ਆ ਵੀ ਜਿਹੜੇ ਇਸ ਅਵਸਥਾ ਦੇ ਵਿੱਚ ਆਪਾਂ ਚੱਲਦੇ ਪਏ ਆ। ਤੇ ਮਹਾਰਾਜ ਕਹਿੰਦੇ ਆ ਵੀ ਇਹ ਸਾਰੇ ਆਪਣੇ ਜਿਹੜੇ ਰਿਸ਼ਤੇ ਨਾਤੇ ਆ ਨਾ, ਕੁਝ ਸਮੇਂ ਵਾਸਤੇ ਆ। ਕਾ ਕੀ ਮਾਈ ਕਾ ਕੋ ਬਾਪ, ਨਾਮ ਧਰੀਕ ਝੂਠੇ ਸਭ ਸਾਕ। ਇਹ ਸਾਕ ਸਾਡੇ ਝੂਠੇ ਹੀ ਆ। ਪਰ ਹੁਣ ਉਸ ਅਵਸਥਾ ਦੇ ਵਿੱਚ ਆਪਣਾ ਇਹ ਮਾਇਆ ਦੇ ਪ੍ਰਭਾਵ ਹੇਠ ਆਉਣ ਕਰਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਸਮਝਾ ਰਹੇ ਆ ਵੀ ਇਹ ਜਿਹੜੀ ਮਾਇਆ ਵਾ ਨਾ, ਇਹ ਸਾਰੇ ਸਾਡੇ ਦੁਬਿਧਾ ਪਾ ਦਿੰਦੀ ਸਾਡੇ ਵਿੱਚ, ਸਾਨੂੰ ਇਕੱਠੇ ਨਹੀਂ ਹੋਣ ਦਿੰਦੀ। ਤੇ ਜੇ ਆਪਾਂ ਇਕੱਠੇ ਨਹੀਂ ਹੋਵਾਂਗੇ ਤੇ ਆਪਾਂ ਇੱਕ ਗੱਲ ਨਹੀਂ ਕਰ ਸਕਦੇ, ਇੱਕ ਰਸਤੇ ਤੇ ਨਹੀਂ ਚੱਲ ਸਕਦੇ। ਫਿਰ ਸਾਰਿਆਂ ਦੇ ਰਸਤੇ ਵੱਖੋ ਵੱਖਰੇ ਹੋਣਗੇ। ਅੱਜ ਵੇਖ ਹੀ ਰਹੇ ਨਾ ਕਿ ਇੱਕ ਪਰਿਵਾਰ ਆ, ਉਹਨਾਂ ਦੇ ਸਾਰਿਆਂ ਦੇ ਰਸਤੇ ਵੱਖੋ ਵੱਖਰੇ ਹੁੰਦੇ ਆ। ਕਿਉਂ ਵੱਖਰੇ ਹੋਏ? ਮਾਇਆ ਨੇ ਕੀਤੇ। ਤਾਂ ਇਸ ਕਰਕੇ ਫਿਰ ਇਹ ਮਾਇਆ ਨੇ ਇਹਨੂੰ ਕਿਹਾ ਵੀ ਇਹ ਮਾਇਆ ਦੁਬਿਧਾ ਪਾਉਂਦੀ। ਉਹ ਕਹਿੰਦੇ ਵੀ ਮਾਏ ਬਾਪ ਪੂਤ ਹਿਤ ਭਰਾਤਾ, ਉਨ ਘਰ ਘਰ ਮੇਲਿਓ ਦੂਆ। ਇਹ ਦੁਬਿਧਾ ਪਈ ਹੋਈ ਹੈ ਘਰਾਂ ਦੇ ਵਿੱਚ। ਕਹਿੰਦੇ ਉਨ ਘਰ ਘਰ ਮੇਲਿਓ ਦੂਆ, ਕਿਸ ਹੀ ਵਾਧ ਘਾਟ ਕਿਸ ਹੀ ਪੈ, ਸਗਲੇ ਲਰ ਲਰ। ਸਾਰੇ ਇਹ ਮਾਇਆ ਲੜਾ ਰਹੀ ਆ ਆਪਾਂ ਨੂੰ। ਕੋਈ ਵੱਧ ਆ ਕਿਤੇ ਘੱਟ ਆ ਥੋੜ੍ਹਾ ਪ੍ਰਭਾਵ ਇਹਦਾ। ਤੇ ਇਸ ਕਰਕੇ ਮਹਾਰਾਜ ਕਹਿੰਦੇ, ਹਉ ਬਲਿਹਾਰੀ ਸਤਿਗੁਰ ਆਪਣੇ ਜਿਨ ਇਹੋ ਜਗਤ ਜਲਾਇਆ। ਹਉ ਬਲਿਹਾਰੀ ਸਤਿਗੁਰ ਆਪਣੇ ਜਿਨ ਇਹੋ ਜਗਤ ਦਿਖਾਇਆ। ਕਹਿੰਦੇ ਗੂਝੀ ਭਾਏ ਜਲੇ ਸੰਸਾਰਾ, ਭਗਤ ਨਾ ਵਿਆਪੇ ਮਾਇਆ। ਜਿਹੜੇ ਭਗਤੀ ਦੇ ਮਾਰਗ ਤੇ ਤੁਰ ਗਏ, ਉਹਨਾਂ ਨੂੰ ਇਹ ਮਾਇਆ ਨਹੀਂ ਵਿਆਪਦੀ, ਉਹਨਾਂ ਨੂੰ ਵਿਚਾਰ ਨਹੀਂ ਆਉਂਦੇ, ਫੁਰਨੇ ਨਹੀਂ ਆਉਂਦੇ, ਉਹਨਾਂ ਦਾ ਮਨ ਸ਼ਬਦ ਦੇ ਨਾਲ ਜੁੜ ਗਿਆ। ਸੋ ਇਸ ਕਰਕੇ ਹੁਣ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਅਭਿਆਸ ਕਰ ਰਹੇ ਹਾਂ ਕਿ ਆਪਣਾ ਮਨ ਸ਼ਬਦ ਦੇ ਨਾਲ ਜੁੜੇ। ਕਹਿੰਦੇ ਗੂਝੀ ਭਾਹੇ ਜਲੇ ਸੰਸਾਰਾ, ਭਗਤ ਨਾ ਵਿਆਪੇ ਮਾਇਆ। ਭਗਤ ਕਿੱਥੋਂ ਸ਼ੁਰੂ ਹੁੰਦੀ ਆ? ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ, ਬਿਨ ਭਗਤੀ ਮੈਲ ਨਾ ਜਾਏ। ਜਦੋਂ ਸਾਡੇ ਅੰਦਰ ਸਹਿਜ ਧੁਨ ਅਨਹਦ ਸ਼ਬਦ ਪ੍ਰਗਟ ਹੋ ਜਾਂਦੇ ਆ, ਤੇ ਉਦੋਂ ਸਾਡੀ ਭਗਤੀ ਸ਼ੁਰੂ ਹੋ ਜਾਂਦੀ ਆ। ਤੇ ਇਸ ਕਰਕੇ ਹੁਣ ਆਪਾਂ ਸਾਰਿਆਂ ਨੇ ਭਗਤੀ ਕਰਨੀ ਆ, ਤੇ ਭਗਤੀ ਤਾਂ ਆਪਾਂ ਕਰ ਸਕਦੇ ਜੇ ਸਾਡਾ ਮਨ ਵਿਚਾਰਾਂ ਤੋਂ ਰਹਿਤ ਹੋਵੇਗਾ। ਤੇ ਵਿਚਾਰਾਂ ਤੋਂ ਰਹਿਤ ਹੋਣ ਵਾਸਤੇ ਆਪਾਂ ਨੂੰ ਗੁਰਮੰਤਰ ਦਾ ਅਭਿਆਸ ਕਰਨਾ ਪੈਂਦਾ ਵਾ। ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨ ਅਸ ਥੰਮਣ। ਸੋ ਇਸ ਕਰਕੇ ਆਓ ਆਪਾਂ ਆਪਣੇ ਮਨ ਨੂੰ ਵਿਚਾਰਾਂ ਤੋਂ ਰਹਿਤ ਕਰੀਏ ਕਿ ਸਾਡਾ ਮਨ ਵੀ ਉਹ ਅਨਹਦ ਸ਼ਬਦ ਦੇ ਨਾਲ ਜੁੜ ਜੇ ਅੰਦਰੋਂ। ਜਦੋਂ ਅੰਦਰੋਂ ਆਪਾਂ ਸ਼ਬਦ ਦੇ ਨਾਲ ਜੁੜ ਗਏ ਤਾਂ ਫਿਰ ਉਸ ਅਵਸਥਾ ਦੇ ਵਿੱਚ ਸਾਡਾ ਮਨ ਵਿਚਾਰਾਂ 'ਚ ਨਹੀਂ ਜਾਂਦਾ। ਗੂਝੀ ਭਾਹਿ ਜਲੇ ਸੰਸਾਰਾ, ਭਗਤ ਨਾ ਵਿਆਪੇ ਮਾਇਆ। ਭਗਤ ਨੂੰ ਇਹ ਮਾਇਆ ਨਹੀਂ ਵਿਆਪਦੀ, ਦੂਸਰੇ ਨੂੰ ਵਿਆਪਦੀ ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ। ਹੁਣ ਭਗਤ ਰਵਿਦਾਸ ਜੀ ਦਾ ਅੱਜ ਜਨਮ ਦਿਨ ਆ ਨਾ, ਤੇ ਉਹਨਾਂ ਦੇ ਬਾਰੇ ਆਪਾਂ ਪੜ੍ਹਦੇ ਜਦੋਂ ਬਾਣੀ ਦੇ ਵਿੱਚੋਂ, ਤੇ ਬਾਣੀ 'ਚ ਕਹਿੰਦੇ, ਰਵਿਦਾਸ ਢੁਵੰਤਾ ਢੋਰ ਨੀਕ ਤਿਨ ਤਿਆਗੀ ਮਾਇਆ ਤਿਆਗੀ ਨਾ ਉਹਨਾਂ ਨੇ।
ਮਾਇਆ।
ਮਾਇਆ ਦੀ ਗੱਲ ਆਈ ਨਾ, ਫਿਰ ਕਿੱਦਾਂ ਤਿਆਗੀ? ਕਹਿੰਦੇ, ਰਵਿਦਾਸ ਢੁਵੰਤਾ ਢੋਰ ਨੀਕ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ। ਸੱਚੀ ਸੰਗਤ ਮਿਲ ਗਈ, ਕਿਸੇ ਗੁਰਮੁਖ ਦੀ ਸੰਗਤ ਮਿਲ ਗਈ। ਕਹਿੰਦੇ, ਪ੍ਰਗਟ ਹੋਵਾ ਸਾਧ ਸੰਗ ਤਿਨ ਦਰਸ਼ਨ ਪਾਇਆ। ਉਹਨਾਂ ਨੂੰ ਸੱਚ ਦੇ ਦਰਸ਼ਨ ਹੋ ਗਏ ਪਰਮਾਤਮਾ ਦੇ, ਤੇ ਅੱਜ ਬਾਣੀ 'ਚ ਬੈਠੇ ਆ। ਭਾਵੇਂ ਨੀਵੀਂ ਜਾਤੀ 'ਚ ਉਹਨਾਂ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ, ਪਰ ਸੰਗਤ ਮਿਲ ਗਈ ਸੱਚੀ ਤੇ ਭਗਤੀ ਕੀਤੀ, ਮਾਇਆ ਨੂੰ ਛੱਡਤਾ, ਵਿਚਾਰਾਂ ਨੂੰ ਛੱਡਤਾ, ਫੁਰਨਿਆਂ ਨੂੰ ਛੱਡਤਾ। ਤੇ ਉਸ ਅਵਸਥਾ ਦੇ ਵਿੱਚ ਵੇਖੋ ਕਿੱਥੋਂ ਤੱਕ ਪਹੁੰਚ ਗਏ, ਭਗਤਾਂ ਦੀ ਸ਼੍ਰੇਣੀ 'ਚ ਆ ਗਏ। ਤੇ ਇਸ ਕਰਕੇ ਜਿਹੜੀ ਮਾਇਆ ਆ, ਭਗਤਾਂ ਨੂੰ ਨਹੀਂ ਵਿਆਪਦੀ। ਵੇਖੋ, ਉਹਨਾਂ ਭਗਤਾਂ ਦੇ ਉੱਤੇ ਇਸ ਮਾਇਆ ਦਾ ਕੋਈ ਪ੍ਰਭਾਵ ਨਹੀਂ, ਮਾਇਆ ਨੂੰ ਜਿੱਤ ਕੇ ਬੈਠੇ ਹੋਏ ਆ ਗੁਰਬਾਣੀ ਦੇ ਵਿੱਚ ਉਹ। ਤੇ ਇਸ ਕਰਕੇ ਜਿਹੜੀ ਮਾਇਆ ਆ, ਇਹ ਵੱਡਿਆਂ ਵੱਡਿਆਂ ਨੂੰ ਜਿਹੜਾ ਵਾ ਆਪਣੇ ਵੱਸ ਵਿੱਚ ਕਰੀ ਬੈਠੀ ਆ, ਪਰ ਭਗਤਾਂ ਨੂੰ ਨਹੀਂ ਇਹ ਵਿਆਪਦੀ, ਕਿਉਂਕਿ ਉਸ ਅਵਸਥਾ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਇਹ ਮਾਇਆ ਆ, ਵੀ ਇਹ ਠੱਗ ਬੂਟੀ ਆ। ਤੇ ਜਿਹੜਾ ਵੀ ਇਸ ਅਵਸਥਾ ਦੇ ਵਿੱਚ ਮਾਇਆ ਦੇ ਨਾਲ ਪਿਆਰ ਕਰਦਾ, ਮਾਇਆ ਉਹਨੂੰ ਪਿਆਰ ਨਹੀਂ ਕਰਦੀ। ਤੇ ਆਪਾਂ ਨੂੰ ਵੀ ਹੁਣ ਗਿਆਨ ਆ ਗਿਆ ਵੀ ਇਹ ਮਾਇਆ ਸਾਨੂੰ ਪਿਆਰ ਨਹੀਂ ਕਰਦੀ, ਤੇ ਆਪਾਂ ਉਸ ਅਵਸਥਾ ਦੇ ਵਿੱਚ ਪਰਮਾਤਮਾ ਦੇ ਨਾਲ ਪਿਆਰ ਪਾਉਣਾ ਵਾ। ਤੇ ਜਦੋਂ ਪਰਮਾਤਮਾ ਦੇ ਨਾਲ ਸਾਡਾ ਪਿਆਰ ਪੈ ਗਿਆ, ਤੇ ਮਹਾਰਾਜ ਕਹਿੰਦੇ, ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਜਦੋਂ ਉਧਰੋਂ ਆਉਣਾ ਸ਼ੁਰੂ ਹੋ ਗਿਆ ਰਸ, ਤੇ ਇਹ ਆਪੇ ਖਤਮ ਹੁੰਦੇ ਜਾਣੇ ਆ। ਸੋ ਇਸ ਕਰਕੇ ਆਓ ਆਪਾਂ ਥੋੜ੍ਹਾ ਥੋੜ੍ਹਾ ਨਾਲ ਪ੍ਰੈਕਟੀਕਲ ਕਰਦੇ ਰਹੀਏ। ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।